ਅੱਜ ਸਵੇਰ ਸਵੇਰ ਛੇ ਵਜੇ ਹੋਣੇ ਆ, ਸਿਰਫ ਤੁਹਾਡੇ ਨਾਲ ਗੱਲਾਂ ਕਰਨੀਆਂ ਕੀ ਹੈ, ਕਾਹਦੀਆਂ ਗੱਲਾਂ ਯਾਰ। ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ, ਪੱਟਿਆ ਜਾ ਰਿਹਾ ਹੈ, ਵੇਚਿਆ ਜਾ ਰਿਹਾ ਹੈ ਔਰ ਵੇਚਣ ਵਾਲੇ ਬਾਹਰਲੇ ਤਾਂ ਹੋਣਗੇ ਹੀ ਲੈਣ ਵਾਲੇ, ਪਰ ਵੇਚਣ ਵਾਲੇ ਸਾਡੇ ਆਪ ਦੇ ਨੇ। ਜਿਹੜਾ ਹੁਣੇ ਨਵਾਂ ਚੰਦ ਚਾੜ੍ਹ ਰਹੇ ਨੇ ਇਹ, ਪਾਰਲੀਮੈਂਟ ਦਾ ਸੈਸ਼ਨ ਹੋ ਰਿਹਾ ਹੈ, ਵਿੰਟਰ ਸੈਸ਼ਨ, ਇੱਕ ਤਰੀਕ ਤੋਂ। ਤੁਸੀਂ ਸ਼ਾਇਦ ਖਬਰਾਂ ਸੁਣ ਲਈਆਂ ਹੋਣਗੀਆਂ ਉੜਦੀਆਂ ਉੜਦੀਆਂ। ਉਹਦੇ ਵਿੱਚ ਇੱਕ ਪਾਰਲੀਮੈਂਟ ਦਾ ਜਿਹੜਾ ਹੁੰਦਾ ਹੈ ਬੁਲੇਟਿਨ ਹੁੰਦਾ ਹੈ, ਪਾਰਲੀਮੈਂਟ ਬੁਲੇਟਿਨ, ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਅੱਗੇ ਕਿਹੜੇ ਕਿਹੜੇ ਬਿੱਲ ਪੇਸ਼ ਕੀਤੇ ਜਾਣਗੇ ਜਾਂ ਸੋਧਾਂ ਪੇਸ਼ ਕੀਤੀਆਂ ਜਾਣਗੀਆਂ, ਅਮੈਂਡਮੈਂਟ ਪੇਸ਼ ਕੀਤੀਆਂ ਜਾਣਗੀਆਂ ਔਰ ਉਹਨਾਂ ਨੂੰ ਕਾਨੂੰਨ ਦਾ ਸ਼ਕਲ ਦਿੱਤੀ ਜਾਊਗੀ। ਉਹਨਾਂ 'ਚ ਇੱਕ ਇਹ ਹੈ ਆਰਟੀਕਲ ਦੋ ਸੌ ਚਾਲੀ ਦੇ ਤਹਿਤ ਕਿ ਜੋ ਯੂਟੀ ਹੈ ਚੰਡੀਗੜ੍ਹ, ਇਹ ਆਰਟੀਫੀਸ਼ੀਅਲ ਯੂਟੀ ਸੀਗੀ। ਆਰਟੀਫੀਸ਼ੀਅਲ ਕਹਿ ਲਓ ਜਾਂ temporary, temporary is right word, ਕਿ ਟੈਂਪਰੇਰੀ ਯੂਟੀ ਸੀਗੀ। ਉਸ ਤੋਂ ਬਾਅਦ ਇਹ ਪੰਜਾਬ ਨੂੰ ਦੇ ਦਿੱਤਾ ਜਾਣਾ ਸੀ, ਜਦੋਂ ਇਹ ਹੋਂਦ ਚ ਆਇਆ ਸੀ ਰੀਆਰਗੇਨਾਈਜੇਸ਼ਨ ਐਕਟ ਤੋਂ ਬਾਅਦ ਪੰਜਾਬ, ਹਰਿਆਣਾ ਤੇ ਹਿਮਾਚਲ। ਇਹ ਟੈਂਪਰੇਰੀ ਪ੍ਰਬੰਧ ਸੀ, ਜਦੋਂ ਤੱਕ ਹਰਿਆਣਾ ਆਪਦੀ ਰਾਜਧਾਨੀ ਨਾ ਬਣਾ ਲਈ, ਉਦੋਂ ਇਹ ਬਾਅਦ ਪੰਜਾਬ ਨੂੰ ਦੇ ਦਿੱਤਾ ਜਾਣਾ ਸੀ। ਅੱਜ ਇਹ ਹਾਲ ਹੋ ਗਈ। ਕਿੰਨੇ ਸਾਲ ਹੋ ਗਏ ਉਸ ਗੱਲ ਨੂੰ, ਗਿਣ ਕੇ ਵੇਖ ਲਓ, ਛਿਆਹਠ ਤੋਂ ਬਾਅਦ। ਔਰ ਅੱਜ ਫਾਈਨਲੀ ਕੀ ਹੋਣ ਜਾ ਰਿਹਾ ਹੈ? ਜੋ ਆਹ ਵਾਲੀ ਸਰਕਾਰ ਹੁਣ ਚੰਦ ਚਾੜ੍ਹ ਰਹੀ ਹੈ, ਇਹਨਾਂ ਨੇ ਕਹਿਤਾ ਜੀ ਇਸ ਤੋਂ ਬਾਅਦ ਇਹਨੂੰ ਪਰਮਾਨੈਂਟ ਜੋ ਯੂਟੀ ਸਟੇਟਸ ਹੈ ਉਹ ਦੇ ਦਿੱਤਾ ਜਾਊਗਾ, ਜਿਵੇਂ ਨਿਕੋਬਾਰ ਵਗੈਰਾ ਜਾਂ ਦੂਨਾ ਵੀ ਦਮਨ ਦਿਊ, ਸਾਰਾ ਕੁਝ, ਉਹ ਨਾਗਰਾ ਹਵੇਲੀ, ਸਾਰਾ ਕੁਝ ਉਹ ਦੇ ਦਿੱਤਾ ਜਾਊਗਾ। ਇਹਦੀ ਤਿਆਰੀ ਪਹਿਲਾਂ ਹੀ ਸ਼ੁਰੂ ਹੋ ਗਈ ਸੀ। ਇਹਨਾਂ ਨੇ ਆਲਰੇਡੀ ਜੋ ਚਾਲੀ ਸੱਠ ਦੇ ਤਹਿਤ ਸੀਗਾ, ਜਿੰਨਾ ਉੱਥੇ ਕੇਡਰ, ਜਿੰਨੇ ਆਫੀਸਰ ਲੱਗਦੇ ਸੀਗੇ, ਖੈਰ ਆਫੀਸਰਾਂ ਦੀ ਗਿਣਤੀ ਵੀ ਵੱਧਦੀ ਗਈ, ਉਹਨਾਂ ਦੀ ਉਚਾਈ ਵੀ ਵੱਧ ਗਈ ਗਈ ਅਹੁਦੇ ਦੇ ਹਿਸਾਬ ਨਾਲ, ਔਰ ਇਹਨਾਂ ਨੇ ਹੌਲੀ ਹੌਲੀ ਉੱਥੇ ਯੂਟੀ ਕਾਡਰ ਪਹਿਲਾਂ ਹੀ ਵਾੜਤਾ ਸੀ ਔਰ ਹੁਣ ਉਹਨੂੰ ਅਫੀਸ਼ੀਅਲ ਕਰਨ ਜਾ ਰਹੇ ਹੈ, ਸਟੈਂਪ ਲਾਉਣ ਜਾ ਰਹੇ ਹੈ ਕਿ ਇਹਦਾ ਪੰਜਾਬ ਦਾ ਇਹਦੇ ਤੇ ਕੋਈ ਦਾਅਵਾ ਨਹੀਂਗਾ। ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੈ। ਅੱਜ ਵੀ ਚੰਡੀਗੜ੍ਹ ਨੂੰ ਪੰਜਾਬ ਦਾ ਹੀ ਪਾਣੀ ਆਉਂਦਾ ਹੈ ਔਰ ਇਹਨਾਂ ਦਾ ਸੀਵਰੇਜ ਵੀ ਪੰਜਾਬ 'ਚ ਹੀ ਪੈਂਦਾ ਹੈ ਔਰ ਇਹ ਪੰਜਾਬ ਦਾ ਹੀ ਸੀ ਜਦੋਂ ਇਹਨੂੰ ਵਸਾਇਆ ਗਿਆ ਸੀ, ਪੰਜਾਬ ਦੀ ਕੈਪੀਟਲ ਕਹਿ ਕੇ ਵਸਾਇਆ ਗਿਆ ਸੀ। ਔਰ ਉਦੋਂ ਬਾਅਦ ਵੀ ਇਹ ਟੈਂਪਰੇਰੀ ਪ੍ਰਬੰਧ ਸੀਗਾ ਸਿਰਫ, ਹਰਿਆਣਾ ਜਦੋਂ ਤੱਕ ਆਪਦੀ ਰਾਜਧਾਨੀ ਨਾ ਬਣਾ ਲੈਂਦਾ। ਤੇ ਅੱਜ ਫਾਈਨਲੀ ਕੀ ਹੋ ਰਿਹਾ? ਉਹ ਯੂਟੀ। ਇਹ ਕਿਵੇਂ ਹੋ ਰਿਹਾ ਹੈ? ਕੀ ਇਹੋ ਜਿਹੀ ਹਿਮਾਕਤ ਜਾਂ ਇਹੋ ਜਿਹੀ ਜੁਰਅਤ ਇਹ ਕਿਸੇ ਸਾਊਥ ਸਟੇਟ ਨੂੰ ਲੈ ਕੇ ਕਰ ਸਕਦੇ ਨੇ? ਹਿੰਮਤ ਹੈ ਇਹਨਾਂ ਦੀ? ਹੁਣੇ ਜੇ ਹੈਦਰਾਬਾਦ ਇੱਕ ਕੈਪੀਟਲ ਸੀ ਆਂਧਰਾ ਪ੍ਰਦੇਸ਼ ਦੀ, ਇੱਕ ਨਵਾਂ ਸੂਬਾ ਬਣਿਆ ਸਾਡੇ, ਮਤਲਬ ਕਾਫੀ ਸਾਲ ਹੋ ਗਏ ਉਹਨੂੰ, ਆਂਧਰਾ ਪ੍ਰਦੇਸ਼ ਚੋਂ ਕੱਢਿਆ ਗਿਆ ਸੀ ਤੇਲੰਗਾਨਾ।
ਜਿਹੜਾ ਹੈਦਰਾਬਾਦ ਸੀ, ਉਹ ਤੇਲੰਗਾਨਾ ਦੇ ਨਾਲ ਲੱਗਵੇਂ ਸ਼ਹਿਰ ਸੀਗਾ, ਜਾਂ ਉਹਦੀ ਕੈਪੀਟਲ ਉਹ ਸਾਰਿਆਂ ਦੀ ਸੀ, ਪਰ ਉਹ ਤੇਲੰਗਾਨਾ ਦੇ ਇਲਾਕੇ ਚ ਆਉਂਦਾ ਸੀ, ਜਿਵੇਂ ਕਿ ਚੰਡੀਗੜ੍ਹ ਪੰਜਾਬ ਦਾ ਸੀ। ਇੱਕ ਟੈਂਪਰੇਰੀ ਪ੍ਰਬੰਧ ਕੁਝ ਮਹੀਨਿਆਂ ਲਈ ਚੱਲਿਆ ਔਰ ਉਸ ਤੋਂ ਬਾਅਦ ਉਹ ਹੈਦਰਾਬਾਦ ਸ਼ਿਫਟ ਕਰ ਦਿੱਤਾ ਗਿਆ, ਤੇਲੰਗਾਨਾ ਨੂੰ ਦੇ ਦਿੱਤਾ ਗਿਆ। ਔਰ ਇਹ ਹੁਣ ਦੀਆਂ ਗੱਲਾਂ ਨੇ, ਆ ਕੁਝ ਬਾਰਾਂ, ਤੇਰਾਂ, ਚੌਦਾਂ ਸਾਲ ਪਹਿਲਾਂ ਕਾਂਗਰਸ ਦੇ ਰਾਜ ਵੇਲੇ। ਪਰ ਇਹੀ ਕਾਂਗਰਸ ਉਦੋਂ ਵੀ ਰਾਜ ਕਰ ਰਹੀ ਸੀ ਰੀਆਰਗੇਨਾਈਜੇਸ਼ਨ ਐਕਟ ਵੇਲੇ, ਕਿ ਉਦੋਂ ਚੰਡੀਗੜ੍ਹ ਕਿਉਂ ਨਹੀਂ ਦਿੱਤਾ ਗਿਆ? ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂ, ਲੁੱਟਣ ਵਾਲੇ, ਕੁੱਟਣ ਵਾਲੇ ਹਮੇਸ਼ਾ ਇੱਕੋ ਸੋਚ ਦੇ ਹੁੰਦੇ ਨੇ। ਜਿਨ੍ਹਾਂ ਨੇ ਅੱਗੇ ਖੜਨਾ ਹੁੰਦਾ ਨਾ, ਫਰਕ ਉਹਨਾਂ ਦਾ ਹੁੰਦਾ। ਉਹ ਸਾਊਥ ਵਾਲੇ ਆਪਦੀ ਮਿੱਟੀ ਦੇ ਵਫਾਦਾਰ ਨੇ, ਆਪਦੀ ਜ਼ੁਬਾਨ ਦੇ ਵਫਾਦਾਰ ਨੇ ਔਰ ਸਾਡੇ ਵੇਚਣ ਵਾਲੇ ਨੇ। ਕੀ ਇਹ ਕਾਂਗਰਸੀ ਜਵਾਬ ਦੇਣਗੇ ਇਸ ਗੱਲ ਦਾ ਕਿ ਜੇ ਤੇਲੰਗਾਨਾ ਨਾਲ ਹੈਦਰਾਬਾਦ ਮਿਲ ਸਕਦਾ ਸੀ, ਜਦਕਿ ਉਹ ਆਂਧਰਾ ਦੀ ਰਾਜਧਾਨੀ ਸੀ, ਆਂਧਰਾ ਪ੍ਰਦੇਸ਼ ਦਾ ਨਾਂ ਅੱਡ ਰਹਿ ਗਿਆ, ਉਹਦੇ ਚੋਂ ਇੱਕ ਕੱਢਿਆ ਗਿਆ, ਉਹਨੂੰ ਦੇ ਦਿੱਤਾ ਗਿਆ ਕਿਉਂਕਿ ਉਹਦੇ ਇਲਾਕੇ ਸੀ, ਉਹਦੇ ਲਈ ਸੀ, ਉਹਨਾਂ ਦੇ ਪਿੰਡ ਉਜਾੜ ਕੇ ਬਣਿਆ ਸੀ, ਪਹਿਲਾਂ ਤੋਂ ਹਿਸਟੋਰੀਕਲੀ ਉਹਨਾਂ ਦਾ ਸੀ ਉਹ ਹੈਦਰਾਬਾਦ, ਤੇ ਉਹਨਾਂ ਨੂੰ ਦੇ ਦਿੱਤਾ ਗਿਆ। ਸਾਨੂੰ ਕਿਉਂ ਨਹੀਂ ਦਿੱਤਾ ਗਿਆ ਚੰਡੀਗੜ੍ਹ? ਕਿਉਂਕਿ ਜਿਹੜੇ ਸਾਡੇ ਅਸੀਂ ਉਦੋਂ ਅੱਗੇ ਲਾਏ ਹੋਏ ਸੀ, ਉਹ ਵਿਕਾਊ ਮਾਲ ਸੀ। ਉਹ ਤੁਹਾਡੀ ਮਿੱਟੀ ਦਾ ਸੌਦਾ ਕਰਦੇ ਰਹੇ, ਤੁਹਾਡੀ ਰਾਜਧਾਨੀ ਦਾ ਸੌਦਾ ਕਰਦੇ ਰਹੇ, ਤੁਹਾਡੀ ਜ਼ਬਾਨ ਦਾ ਸੌਦਾ ਕਰਦੇ ਰਹੇ ਔਰ ਉਹ ਸੌਦੇ ਹੁਣ ਤੱਕ ਚੱਲ ਰਹੇ ਨੇ। ਤੁਹਾਡੀ ਆ ਯੂਨੀਵਰਸਿਟੀ ਗਈ, ਉਹ ਕਹਿ ਰਹੇ ਅਸੀਂ, ਉਹ ਤਾਂ ਅਸੀਂ ਰੌਲਾ ਰੂਲਾ ਪਾ ਕੇ ਤੇ ਮੁੰਡੇ ਉੱਥੋਂ ਦੇ ਖੜੇ ਹੋਏ ਤੇ ਫਾਈਨਲੀ ਕੀ ਹੋਇਆ? ਲੈ ਵੀ ਉਹ ਨੋਟੀਫਿਕੇਸ਼ਨ ਰੱਦ ਕਰਵਾ ਲਈ ਗਈ ਹੈ, ਪਰ ਸ਼ਡਿਊਲ ਹਜੇ ਵੀ ਨਹੀਂ ਦਿੱਤਾ। ਪਰ ਸਾਡੀ ਸਰਕਾਰ ਦਾ ਕੀ ਰੋਲ ਸੀ ਉਹ ਚ? ਨਖਿੱਧ ਰੋਲ। ਹੁਣ ਵੀ ਸ਼ਡਿਊਲ ਨਹੀਂ ਦਿੱਤਾ ਜਾ ਰਿਹਾ। ਪੰਜਾਬ ਗਵਰਨਮੈਂਟ ਕੀ ਕਰ ਰਹੀ ਹੈ? ਇੱਕ ਵਾਰੀ ਮੁੱਖ ਮੰਤਰੀ ਬਿਆਨ ਦੇ ਦੂਗਾ, ਉਸ ਤੋਂ ਬਾਅਦ ਇਹਨਾਂ ਦੇ ਕੁਝ ਜੋ ਵੀ ਇਹਨਾਂ ਦੇ ਲੀਡਰ ਟਾਈਪ ਬੰਦੇ ਨੇ, ਐਮਪੀ, ਐਮਐਲਏ, ਕੁਝ ਵੀ ਮੰਤਰੀ ਉੱਥੇ ਜਾ ਕੇ ਬੋਲ ਆਉਣਗੇ, ਗੱਲ ਨਿਬੜ ਗਈ। ਹੁਣ ਵੀ ਇਹ ਇਹੀ ਕਰਨਗੇ। ਜਦੋਂ ਆ ਨੰਗਲ ਵਾਲੇ ਤੇ ਜਾ ਕੇ ਕੇਂਦਰੀ ਫੋਰਸ ਬਹਿ ਗਈ ਸੀ, ਕਿਹਨੇ ਇਹਦੀ ਨੋਟੀਫਿਕੇਸ਼ਨ ਕੀਤੀ ਸੀ ਪਹਿਲਾਂ? ਆ ਜੋ ਸਕੱਤਰੇਤ ਆ ਸਾਡਾ, ਇਹਦੀ ਸਿਕਿਉਰਿਟੀ ਵੀ ਯੂਟੀ ਦੀ ਸਿਕਿਉਰਿਟੀ ਕਰੇ, ਸੈਂਟਰਲ ਫੋਰਸ ਕਰੇ, ਇਹ ਕਿਹਨੇ ਨੋਟੀਫਿਕੇਸ਼ਨ ਕੀਤੀ ਸੀ? ਚੰਨੀ ਹੋਰਾਂ ਨੇ, ਕਾਂਗਰਸ ਨੇ। ਇੰਪਲੀਮੈਂਟ ਕੌਣ ਕਰ ਰਿਹਾ? ਝਾੜੂ ਵਾਲੇ। ਮੈਂ ਸਿਰਫ ਮੈਨੂੰ ਹੁਣੇ ਕੋਈ ਪੁੱਛ ਰਿਹਾ ਸੀਗਾ ਮੈਨੂੰ, ਉਹਦੇ ਬਾਈ ਜੀ ਪੰਜਾਬ ਨਾਲ ਹੀ ਐ ਕਿਉਂ ਹੁੰਦਾ ਹੈ? ਮੈਂ ਕਿਹਾ ਇੱਕ ਤਾਂ ਪੰਜਾਬ ਰੜਕਦਾ ਉਹਨਾਂ ਦੀਆਂ ਅੱਖਾਂ 'ਚ, ਦਿੱਲੀ ਵਾਲਿਆਂ ਦੀਆਂ 'ਚ। ਦਿੱਲੀ ਮੈਂ ਕਿਹਨੂੰ ਕਹਿ ਰਿਹਾ? ਜਿਹਦੀ ਹਕੂਮਤ ਹੁੰਦੀ ਹੈ, ਕਿਉਂਕਿ ਪੰਜਾਬ ਇੱਕ ਆਜ਼ਾਦ ਆਵਾਜ਼ ਹੈ। ਪਰ ਉਹਨਾਂ ਹੀ ਸਾਡੇ ਵਿਕਣ ਵਾਲੇ, ਸਾਡੇ ਧਿਆਨ ਸਿੰਘ ਕਹਿ ਲਓ ਜਾਂ ਲਾਲ ਸਿੰਘ ਜਾਂ ਤੇਜਾ ਸਿੰਘ ਸਾਡੇ ਹੈਗੇ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਪਤਾ ਇਹ ਹੈਗੇ ਨੇ, ਅੱਗੇ ਲਾਏ ਹੋਏ ਨੇ, ਕੀ ਰੌਲਾ ਪੈਣਾ। ਇਹ ਚੀਜ਼ ਮੈਂ ਤਾਂ ਹੀ ਪਹਿਲਾਂ ਕਹੀ, ਸਾਊਥ ਨਾਲ ਕਰਕੇ ਵੇਖੋ, ਸਰਕਾਰ ਕੀ ਉੱਤੇ ਸਾਰਾ ਕੁਝ ਬੰਦ ਕਰ ਦੇਣਗੇ ਉਹ। ਪਰ ਸਾਡੇ ਇੱਥੇ ਕੀ ਹੋਣਾ? ਕੱਖ ਨਹੀਂ ਹੋਣਾਗਾ, ਕਿਉਂਕਿ ਅਸੀਂ ਬਹਾਉਣੇ ਹੀ ਉਹ ਆ ਅੱਗੇ ਕੁਰਸੀਆਂ ਤੇ ਜਿਹੜੇ ਪੰਜਾਬ ਨੂੰ ਵੇਚ ਦੇਣ। ਔਰ ਉਹਨਾਂ ਨੇ ਵੇਚਿਆ again and again and again, ਹੁਣ ਵੀ ਵੇਚ ਰਹੇ ਨੇ।
ਕੀ ਕਰ ਰਹੇ ਹਾਂ ਅਸੀਂ? ਐਂ ਬੈਠੇ ਰਵਾਂਗੇ ਬਸ। ਮੈਂ ਇੱਕੋ ਗੱਲ ਕਹੂੰਗਾ ਪੰਜਾਬ ਗਵਰਨਮੈਂਟ ਨੂੰ, ਆ ਹੁਣੇ ਜੇ ਮਹਾਰਾਸ਼ਟਰ ਦੇ ਵਿੱਚ ਨਾ ਉਹਨਾਂ ਨੇ ਥਰਡ ਲੈਂਗੁਏਜ ਬਣਾ ਕੇ ਹਿੰਦੀ ਨੂੰ ਹਿੱਸਾ ਬਣਾਉਣਾ ਚਾਹਿਆ ਸੀ, ਕੀ ਬਣ ਗਿਆ ਹਿੱਸਾ? ਉਹ ਨਹੀਂ ਬਣਨ ਦਿੱਤਾ, ਰੋਕਿਆ ਗਿਆ। ਪੂਰਾ ਮਹਾਰਾਸ਼ਟਰ 'ਚ ਬਵਾਲ ਖੜਾ ਹੋ ਗਿਆ, ਸਾਰੇ ਉਹਨਾਂ ਦੀਆਂ ਹਰ ਪਾਰਟੀ ਨੇ ਸਾਥ ਦਿੱਤਾ ਤੇ ਉਹ ਬਿੱਲ ਵਾਪਸ ਲਿਆ ਗਿਆ। ਬੀਜੇਪੀ ਦੀ ਸਰਕਾਰ ਸੀ ਉੱਥੇ। ਇੱਥੇ ਤਾਂ ਬੀ ਟੀਮ ਆ ਉਹਨਾਂ ਦੀ ਜਾਂ ਸੀ ਟੀਮ ਆ, ਇਹ ਸਾਰੇ ਇੱਕੋ ਜਿਹੇ ਨੇ ਸੈਂਟਰ ਪਾਰਟੀਆਂ ਜਿਹੜੀਆਂ ਨੇ, ਇਹਨਾਂ ਨੂੰ ਰੜਕਦਾ ਹੈ ਪੰਜਾਬ। ਪਰ ਮੈਂ ਪੰਜਾਬ ਵਾਲਿਆਂ ਨੂੰ ਪੁੱਛੂੰਗਾ, ਉਹ ਸਹੁਰਿਓ ਸਾਡੇ ਨਾਲ ਕੀ ਕੀ ਕਰ ਗਏ ਇਹ? ਸਾਡਾ ਪਾਣੀ ਇੱਕ ਸੌ ਸੱਠ ਐਮ I F ਤੋਂ ਬੱਤੀ ਰਿਹਾ ਤੇ ਬੱਤੀਆਂ ਤੋਂ ਗਿਆਰਾਂ ਰਹਿ ਗਿਆ ਆ, ਸਾਡੇ ਨਾਲ ਦੇ ਸੂਬਿਆਂ ਦਾ ਵੱਧ ਗਿਆ। ਔਰ ਅਸੀਂ ਉਹਨਾਂ ਲੋਕਾਂ ਨੂੰ ਹੀ ਕੁਰਸੀਆਂ ਤੇ ਬਹਾਉਂਦੇ ਰਹੇ ਜਿਨ੍ਹਾਂ ਨੇ ਵੇਚਿਆ ਤੁਹਾਨੂੰ ਹਿਸਟੋਰੀਕਲੀ ਤੇ ਹੁਣ ਵੀ ਵੇਚ ਰਹੇ ਨੇ। ਮੈਂ ਪੁੱਛੂੰਗਾ ਇਹਨਾਂ ਦੇ ਆ ਜਿਹੜੇ ਬੀਜੇਪੀ ਦੇ ਫਿਰਦੇ ਨੇ, ਜਿੰਨੇ ਲੀਡਰ ਇੱਧਰ ਕਾਂਗਰਸ ਚੋਂ ਗਏ ਸੀ, ਹੁਣ ਉੱਥੇ ਜਾ ਕੇ, ਖੈਰ ਉਹ ਤਾਂ ਘੋਸ਼ਿਤ ਪੰਜਾਬ ਨੂੰ ਵੇਚਣ ਵਾਲੇ ਨੇ, ਹੁਣ ਉਹ ਜਵਾਬ ਦੇਣਗੇ ਪੰਜਾਬ ਦੇ ਕਿਹੜੇ ਸ਼ਹਿਰਾਂ ਪਿੰਡਾਂ 'ਚ ਜਾ ਰਹੇ ਸੀ, ਦੱਸਣਗੇ ਚੰਡੀਗੜ੍ਹ ਤੇ ਹੱਕ ਕਿਵੇਂ ਖਤਮ ਹੋ ਗਿਆ ਪੰਜਾਬ ਦਾ? ਕੀ ਉਸੇ ਬੀਜੇਪੀ 'ਚ ਨਹੀਂ ਗਏ ਉਹ? ਕੀ ਦੂਜੀ ਪਾਰਟੀ ਵਾਲੇ ਦੱਸਣਗੇ ਜਿਨ੍ਹਾਂ ਨੇ ਹਿਸਟੋਰੀਕਲੀ ਵੇਚਿਆ ਪੰਜਾਬ ਨੂੰ, ਉਹ ਕੀ ਕਰਨਗੇ ਇਹਦੇ ਬਾਰੇ? ਕੀ ਹੋਰ ਕੋਈ ਬੰਦਾ ਬੋਲੂਗਾ ਇਹਦੇ ਬਾਰੇ? ਹੁਣ ਮੈਂ ਪੁੱਛਦਾ ਝਾੜੂ ਵਾਲਿਆਂ ਨੂੰ ਜਿਨ੍ਹਾਂ ਦੀ ਸਰਕਾਰ ਹੈ ਇੱਥੇ, ਕਿ ਇੱਕ ਮਤਾ ਪਾਉਂਗੇ, ਦੋ ਕੁ ਬਿਆਨ ਦੇਵੋਗੇ ਜਿਵੇਂ ਕੱਲ ਮੁੱਖ ਮੰਤਰੀ ਦੇ ਗਿਆ, ਗੱਲ ਖਤਮ? ਮੁੱਖ ਮੰਤਰੀ ਸਾਹਿਬ, ਤੁਹਾਡੇ ਮੈਂਬਰ ਪਾਰਲੀਮੈਂਟ ਨੇ ਤੇ ਰਾਜ ਸਭਾ 'ਚ ਵੀ ਨੇ, ਇਹ ਜਿਹੜਾ ਪਾਰਲੀਮੈਂਟ ਸੈਸ਼ਨ ਹੋਣ ਵਾਲਾ ਇੱਕ ਤਰੀਕ ਤੋਂ, ਤੁਹਾਡੇ ਬੰਦਿਆਂ ਨੂੰ ਚਾਹੀਦਾ ਕਿ ਉੱਥੇ ਉਹ ਸੈਸ਼ਨ ਨਾ ਚੱਲਣ ਦੇਣ, ਇਸ ਬਿੱਲ ਦਾ ਪੇਸ਼ ਨਾ ਹੋ ਸਕੇ ਪਾਰਲੀਮੈਂਟ 'ਚ, ਹੰਗਾਮਾ ਕਰਦੇ ਨੇ ਉੱਥੇ। ਔਰ ਸਿਰਫ ਹੰਗਾਮੇ ਨਾਲ ਵੀ ਨਹੀਂ ਚੱਲਣਾ, ਜਦੋਂ ਇਹਨਾਂ ਨੂੰ ਕੱਢ ਦਿੱਤਾ ਜਾਵੇ ਜੇ ਚੱਕ ਮਾਰ ਕੇ, ਤੁਸੀਂ ਅਸਤੀਫੇ ਦਿਓ। ਗਵਰਨਮੈਂਟ ਸਾਰੀਆਂ ਕੇਂਦਰੀ ਏਜੰਸੀਆਂ ਨੂੰ ਬੰਦ ਕਰੇ ਆਉਣਾ ਇੱਥੇ, ਗਵਰਨਮੈਂਟ ਅੱਗੇ ਹੋ ਕੇ ਲੜੇ। ਤੁਸੀਂ ਕਹੋ ਅਸੀਂ ਅਸਤੀਫਾ ਦੇਵਾਂਗੇ, ਸਾਡਾ ਚੰਡੀਗੜ੍ਹ ਤੋਂ ਦਾਅਵਾ ਕਿਵੇਂ ਖਤਮ ਹੋ ਰਿਹਾ? ਮੈਂ ਤੁਹਾਨੂੰ ਛੋਟੀ ਜਿਹੀ ਯਾਦ ਦਿਲਾਉਣਾ ਸਰਦਾਰ ਭਗਵੰਤ ਸਿੰਘ ਮਾਨ ਜੀ, ਜਦੋਂ ਰਾਜਤੰਤਰ ਹੁੰਦਾ ਸੀ ਨਾ ਤੇ ਕਿਸੇ ਦੇਸ਼ ਦੀ ਟੈਰੀਟਰੀ ਖੋਹੀ ਜਾਂਦੀ ਸੀ, ਉਹਦੀ ਜ਼ਮੀਨ ਖੋਹੀ ਜਾਂਦੀ ਸੀ, ਤਾਂ ਸਭ ਤੋਂ ਅੱਗੇ ਹੋ ਕੇ ਰਾਜਾ ਲੜਦਾ ਸੀ, ਜਦਕਿ ਜਿਨ੍ਹਾਂ ਨੂੰ ਅਸੀਂ ਨਿਕੰਮੇ ਆਂਦੇ ਸੀ, ਅਯਾਸ਼ ਆਂਦੇ ਸੀ। ਹੁਣ ਪੰਜਾਬ ਦੀ ਜ਼ਮੀਨ ਖੋਹੀ ਜਾ ਰਹੀ ਹੈ ਜਿਹੜੀ ਰਾਜਧਾਨੀ ਹੈ ਇਹਦੀ, ਕੀ ਤੁਸੀਂ ਅੱਗੇ ਹੋ ਕੇ ਲੜਾਈ ਲੜੋਗੇ? ਤੇ ਜੇ ਨਹੀਂ ਲੜੋਗੇ ਤਾਂ ਤੁਸੀਂ ਚੀਫ ਐਗਜ਼ੀਕਿਊਟਿਵ ਕਿਵੇਂ ਹੋ? ਤੁਸੀਂ ਕਸਟੋਡੀਅਨ ਕਿਵੇਂ ਹੋ ਪੰਜਾਬ ਦੇ, ਜਿਹੜੇ ਤੁਸੀਂ ਵਾਰ-ਵਾਰ ਕਹਿੰਦੇ ਹੋ ਕਿ ਮੈਂ ਕਸਟੋਡੀਅਨ ਹਾਂ? ਦਿਓ ਅਸਤੀਫਾ, ਤੁਹਾਡੀ ਸਰਕਾਰ ਦੇਵੇ ਤੇ ਅੱਗੇ ਲੱਗ ਕੇ ਖੜੇ, ਜੇ ਨਹੀਂ ਅਸਤੀਫਾ ਦੇਣਾ ਤਾਂ ਅੱਗੇ ਲੱਗ ਕੇ ਖੜੋ, ਕਹੋ ਅਸੀਂ ਕਿਸੇ ਏਜੰਸੀ ਨੂੰ ਨਹੀਂ ਆਉਣ ਦੇਵਾਂਗੇ, ਬੰਦ ਕਰਾਂਗੇ ਸਾਰਾ ਕੁਝ ਜੇ ਤੁਸੀਂ ਸਾਡੀ ਜ਼ਮੀਨ ਖੋਹ ਰਹੇ ਹੋ।
ਕੀ ਕਰੋਗੇ ਇਹ? ਜੇ ਨਹੀਂ ਕਰੋਗੇ ਤਾਂ ਤੁਸੀਂ ਹਿਸਾਬ ਲਾ ਕੇ ਬਾਕੀ ਪੰਜਾਬ 'ਚ ਵੜਿਓ ਜੇ, ਫਿਰ ਸਾਰੇ ਪੰਜਾਬ ਵਾਲੇ ਤੁਹਾਨੂੰ ਸਬਕ ਸਿਖਾਉਣਗੇ। ਔਰ ਮੈਂ ਨਾਲ ਹੀ ਪੰਜਾਬ ਵਾਲਿਆਂ ਨੂੰ ਕਹੂੰਗਾ, ਜਿਨ੍ਹਾਂ ਨੇ ਤੁਹਾਨੂੰ ਪਹਿਲਾਂ ਵੇਚਿਆ, ਜਿਹੜੇ ਹੁਣ ਵੇਚ ਰਹੇ ਨੇ, ਤੁਹਾਨੂੰ ਯਾਦ ਹੋਊਗਾ ਇੱਕ ਸਾਲ ਪਹਿਲਾਂ ਇੱਥੇ ਇੱਕ ਇਲੈਕਸ਼ਨ ਹੋਇਆ ਸੀ ਲੋਕ ਸਭਾ ਦਾ, ਕਾਂਗਰਸ ਦੇ ਹੀ ਇੱਕ ਉਮੀਦਵਾਰ ਸੀ ਮਨੀਸ਼ ਤਿਵਾੜੀ ਜੀ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਚੰਡੀਗੜ੍ਹ ਨੂੰ ਪਰਮਾਨੈਂਟ ਯੂਟੀ ਬਣਾ ਦੇਣਾ ਚਾਹੀਦਾ, ਜਿਵੇਂ ਕਿ ਸਟੇਟ। ਦੋ ਸੌ ਚਾਲੀ ਆਰਟੀਕਲ ਦਾ ਮਤਲਬ ਇਹੀ ਹੁੰਦਾ ਹੈ। ਇੱਕ ਸਾਲ ਪਹਿਲਾਂ, ਮੈਨੂੰ ਲੱਗਦਾ ਸਵਾ ਸਾਲ ਹੀ ਹੋ ਗਿਆ ਜਿਹੜੇ ਲੋਕ ਸਭਾ ਦੀ ਇਲੈਕਸ਼ਨ ਹੋਏ ਸੀ, ਹੁਣ ਚੌਵੀ ਚ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਸੀ ਪਹਿਲਾਂ ਕਿ ਇਹ ਹੋਣ ਵਾਲਾ ਹੈ? ਔਰ ਇਹਨਾਂ ਨੇ ਤਾਂ ਡਿਮਾਂਡ ਕੀਤੀ ਸੀ। ਇਹ ਉਹੀ ਨੇ ਜਿਹੜੇ ਲੁਧਿਆਣੇ ਤੋਂ ਵੀ ਜਿੱਤੇ ਸੀ, ਅਨੰਦਪੁਰ ਸਾਹਿਬ ਤੋਂ ਵੀ ਜਿੱਤੇ ਸੀ। ਕੀ ਇਹ ਕਾਂਗਰਸ ਵਾਲੇ ਜਵਾਬ ਦੇਣਗੇ? ਹੁਣ ਵੀ ਉਹਨਾਂ ਦੀ ਪਾਰਟੀ 'ਚ ਨੇ ਉਹ। ਕੀ ਬੀਜੇਪੀ ਵਾਲੇ ਜਵਾਬ ਦੇਣਗੇ? ਜਿੰਨੇ ਲੀਡਰ ਤੁਰੇ ਫਿਰਦੇ ਨੇ ਇੱਥੇ, ਜਾਖੜ ਸਾਹਿਬ, ਅਮਰਿੰਦਰ ਸਿੰਘ, ਬੜੇ ਪੰਜਾਬ ਦੇ ਮਦਈ ਬਣਦੇ ਨੇ ਆਹ। ਔਰ ਮੈਂ ਉਹਨਾਂ ਪੰਜਾਬ ਦੇ ਲੋਕਾਂ ਨੂੰ ਵੀ ਕਹੂੰਗਾ, ਜਿਹੜੇ ਬੰਦੇ ਕਦੇ ਵੀ ਨਹੀਂ ਪੰਜਾਬ ਨਾਲ ਖੜੇ, ਥੋੜਾ ਬਹੁਤ ਯਾਰ ਜ਼ਮੀਰ ਦੀ, ਆਤਮਾ ਦੀ ਆਵਾਜ਼ ਸੁਣ ਲਓ। ਜਿੱਥੇ ਖਾਂਦੇ ਹੋ ਉੱਥੇ ਹੀ ਛੇਕ ਕਰਦੇ ਹੋ। ਕਿਉਂ ਕਰ ਰਹੇ ਹੋ ਇਹ? ਕਿਉਂਕਿ ਉਹਨਾਂ ਨੂੰ ਪਤਾ ਹੈ ਪੰਜਾਬੀ ਵੰਡੇ ਹੋਏ ਨੇ, ਕਿਤੇ ਧਰਮਾਂ 'ਚ, ਕਿਤੇ ਵਰਗਾਂ 'ਚ, ਕਿਤੇ ਜਾਤਾਂ 'ਚ, ਕਿਤੇ ਪਾਰਟੀਆਂ 'ਚ। ਇਹ ਸਾਊਥ ਨਾਲ ਕਿਉਂ ਨਹੀਂ ਹੁੰਦਾ? ਇੱਕ ਵਾਰੀ ਲੈਂਗੁਏਜ ਦੇ ਨਾਂ ਤੇ ਰੌਲਾ ਪਿਆ ਸੀ ਉੱਥੇ, ਇੱਕ ਲੰਬਾ ਸੰਘਰਸ਼ ਲੜਿਆ ਸੀ ਉਹਨਾਂ ਨੇ ਤਾਮਿਲਨਾਡੂ 'ਚ। ਉਸ ਤੋਂ ਬਾਅਦ ਕੇਂਦਰੀ ਜਿਹੜੀਆਂ ਵੀ ਪਾਰਟੀਆਂ ਸੀਗੀਆਂ, ਨੈਸ਼ਨਲਾਈਜ਼ ਪਾਰਟੀਆਂ, ਅੱਜ ਤੱਕ ਨਹੀਂ ਉੱਥੇ ਗਈਆਂ, ਵੜਨ ਨਹੀਂ ਦਿੱਤਾ ਉਹਨਾਂ ਨੇ। ਤੇ ਹੁਣ ਇਹ ਤਾਮਿਲਨਾਡੂ ਵੱਲ ਮੂੰਹ ਕਰਕੇ ਵਿਖਾਉਣ। ਆਹ ਸਰ ਦਾ ਜਦੋਂ ਦਾ ਅਨਾਉਂਸ ਹੋਇਆ ਕਿ ਉੱਥੇ ਜਾ ਰਿਹਾ, ਸਟਾਲਿਨ ਨੇ ਅਗਲੇ ਦਿਨ, ਉਸੇ ਦਿਨ ਰਾਤ ਨੂੰ ਹੰਗਾਮੀ ਮੀਟਿੰਗ ਸੱਦੀ ਹੈ। ਇਹਨੂੰ ਕਹਿੰਦੇ ਪ੍ਰਦੇਸ਼ ਦਾ ਮੁੱਖ ਮੰਤਰੀ। ਜੇ ਪ੍ਰਦੇਸ਼ ਦੇ ਕਿਸੇ ਵੀ ਹੱਕ ਤੇ ਕੋਈ ਸੈਂਟਰ ਦਾਅਵਾ ਕਰੇ ਤਾਂ ਉਹਦਾ ਰਿਐਕਸ਼ਨ ਇਹਨੂੰ ਕਹਿੰਦੇ ਆ। ਪਰ ਪੰਜਾਬ ਦਾ ਕੀ ਕੁਛ ਨਹੀਂ ਲੁੱਟ ਕੇ ਲੈ ਗਏ, ਕਿਤੇ ਸਾਡੀ ਸਰਕਾਰ ਨੇ ਇਹ ਸਟੈਂਡ ਲਿਆ? ਹਾਂ, ਪੰਜਾਬ ਦੇ ਲੋਕ ਲੈਂਦੇ ਰਹੇ ਨੇ, ਪਰ ਜਿਨ੍ਹਾਂ ਨੂੰ ਅਸੀਂ ਚੁਣ ਕੇ ਬਹਾਉਂਦੇ ਰਹੇ ਹਾਂ, ਉਹ ਹਮੇਸ਼ਾ ਉਲਟ ਭੁਗਤੇ ਨੇ। ਵੋਟਾਂ ਪੰਜਾਬ ਦੀਆਂ ਭੁਗਤੇ ਦਿੱਲੀ ਦੇ ਹੱਕ 'ਚ। ਤੇ ਇਹੋ ਜਿਹੇ ਲੋਟੂਆਂ ਨੂੰ, ਇਹੋ ਜਿਹੇ ਗੱਦਾਰਾਂ ਨੂੰ ਅਸੀਂ ਬਹਾਉਂਦੇ ਰਹੇ ਹਾਂ ਗੱਦੀਆਂ ਤੇ, ਔਰ ਉਹ ਹੁਣ ਵੀ ਲੀਡਰ ਬਣ ਕੇ ਘੁੰਮਦੇ ਨੇ, ਤੁਹਾਨੂੰ ਵੇਚਦੇ ਨੇ ਤੇ ਇੱਥੇ ਮਹਿਲ ਬਣਾਈ ਬੈਠੇ ਨੇ। ਉਹਨਾਂ ਦੀਆਂ ਪਾਰਟੀਆਂ ਐਂਟਰਟੇਨ ਹੋ ਰਹੀਆਂ, ਉਹਨਾਂ ਦੇ ਪਰਿਵਾਰ ਤੱਕ ਐਂਟਰਟੇਨ ਹੋ ਰਹੇ ਨੇ। ਕੀ ਉਹਨਾਂ ਨੂੰ ਹੱਕ ਹੈ ਪੰਜਾਬ 'ਚ ਰਾਜਨੀਤੀ ਕਰਨ ਦਾ ਜਾਂ ਖੁਦ ਨੂੰ ਪੰਜਾਬੀ ਕਹਿਣ ਦਾ? ਸੋਚੋ ਯਾਰ, ਜੇ ਘਰ ਹੀ ਘਰ ਵਾਲੇ ਹੀ ਘਰ ਨੂੰ ਬਰਬਾਦ ਕਰਨ ਤੇ ਲੱਗ ਜਾਣ ਤਾਂ ਉਹ ਘਰ ਬਚ ਸਕਦਾ ਹੈ? ਸੋਚ ਕੇ ਵੇਖਿਓ ਜੇ ਆਪਦੇ ਆਪਦੇ ਘਰ ਦੇ ਮੁਤੱਲਕ। ਪੰਜਾਬ 'ਚ ਉਹ ਹੋ ਰਿਹਾ ਹੈ, ਹੋ ਚੁੱਕਿਆ ਹੈ। ਇਸੇ ਲਈ ਜੋ ਪਿਸ਼ਾਵਰ ਤੋਂ ਲੈ ਕੇ ਦਿੱਲੀ ਤੱਕ ਪੰਜਾਬ ਹੁੰਦਾ ਸੀ, ਕਿੰਨਾ ਕੁ ਬਚਿਆ? ਉਹਦੇ 'ਚ ਵੀ ਉਹਦੀ ਰਾਜਧਾਨੀ ਖੋਹੀ ਜਾ ਰਹੀ ਹੈ।
ਸਿਰਫ ਇਸ ਕਰਕੇ ਕਿ ਅਸੀਂ ਮਿਹਨਤੀ ਵੀ ਹਾਂ, ਅਸੀਂ ਜੰਗਜੂ ਵੀ ਹਾਂ, ਅਸੀਂ ਹਰ ਥਾਂ ਤੇ ਦੁਨੀਆ 'ਚ ਜਾ ਕੇ ਕਾਮਯਾਬੀ ਦੇ ਝੰਡੇ ਵੀ ਗੱਡ ਲੈਂਦੇ ਹਾਂ, ਪਰ ਸਰਕਾਰ ਨਹੀਂ ਸਹੀ ਚੁਣਦੇ। ਉੱਥੇ ਜਾ ਕੇ ਸਾਨੂੰ ਪਤਾ ਨਹੀਂ ਕੀ ਹੋ ਜਾਂਦਾ ਹੈ। ਮੈਂ ਜੱਟ ਹਾਂ, ਮੈਂ ਦਲਿਤ ਹਾਂ, ਮੈਂ ਹਿੰਦੂ ਹਾਂ, ਮੈਂ ਸਿੱਖ ਹਾਂ, ਮੈਂ ਮੁਸਲਿਮ ਹਾਂ, ਮੈਂ ਕ੍ਰਿਸਚੀਅਨ ਹਾਂ, ਮੈਂ ਬ੍ਰਾਹਮਣ ਹਾਂ, ਮੈਂ ਸ਼ੂਦਰ ਹਾਂ। ਕੀ ਇਹ ਸਾਰਾ ਕੁਝ ਬਾਹਰ ਨਹੀਂਗਾ? ਬਾਹਰਲੇ ਸੂਬਿਆਂ 'ਚ ਨਹੀਂਗਾ? ਪਰ ਜਦੋਂ ਉਹਨਾਂ ਦੇ ਸੂਬੇ ਦੇ ਉੱਤੇ ਇੱਜ਼ਤ ਆਉਂਦੀ ਹੈ ਜਾਂ ਉਹਨਾਂ ਨੂੰ ਲੱਗਦਾ ਕਿ ਇਹ ਸਾਡਾ ਖੋਹ ਰਹੇ ਨੇ ਕੁਝ, ਉਹ ਖੜੇ ਹੁੰਦੇ ਨੇ। ਤੁਸੀਂ ਨਾ ਖੜੇ ਹੋਏ ਜੇ ਕਦੇ ਵੀ, ਤੁਸੀਂ ਕਮ ਸੇ ਕਮ ਸਰਕਾਰ ਹੀ ਚੁਣ ਲਓ ਯਾਰ। ਮੈਂ ਫੇਰ ਇੱਕ ਵਾਰੀ ਕਹੂੰਗਾ, ਜਿੰਨੇ ਮੌਜੂਦਾ ਲੀਡਰਸ਼ਿਪ ਹੈ, ਜਿੰਨਾ ਇਹ ਲੀਡਰਸ਼ਿਪ ਦਾ ਸਪੈਕਟਰਮ ਹੈ ਪੋਲੀਟੀਕਲ, ਅੱਗੇ ਲੱਗਣ, ਲੜਨ, ਨਹੀਂ ਤਾਂ ਦਫਾ ਹੋਣ ਪੰਜਾਬ ਚੋਂ। ਇਹ ਪੰਜਾਬ ਦੇ ਕੁਝ ਨਹੀਂ ਲੱਗਦੇ, ਨਾ ਹੀ ਪੰਜਾਬ ਵਾਲਿਆਂ ਨੂੰ ਇਹਨਾਂ ਨੂੰ ਆਪਦੇ ਲਾਉਣਾ ਚਾਹੀਦਾ। ਇਹ ਜਿੰਨੇ ਵੀ ਨੇ ਸਾਰਿਆਂ ਦੀਆਂ ਉੱਥੇ ਗਾਂਠਾਂ ਸਾਠਾਂ ਨੇ, ਆਪਦੀਆਂ ਕਰਪਸ਼ਨਾਂ ਲੁਕਾਉਣਾ ਚਾਹੁੰਦੇ ਨੇ। ਮੈਨੂੰ ਦੱਸਣਗੇ ਜਿਹੜੇ ਇੱਥੇ ਛਾਲਾਂ ਮਾਰਦੇ ਫਿਰਦੇ ਸੀ ਸਾਡਾ ਬੀਜੇਪੀ ਨਾਲ ਗਠਬੰਧਨ ਹੋਊਗਾ, ਸਾਡਾ ਹੋਊਗਾ, ਹੁਣ ਉਹ ਕਰਨਗੇ ਗਠਬੰਧਨ? ਤੇ ਜੇ ਕਰਨਗੇ ਤਾਂ ਪੰਜਾਬ ਵਾਲਿਆਂ ਦਾ ਰਿਐਕਸ਼ਨ ਕੀ ਹੋਊਗਾ? ਪਰ ਪੰਜਾਬ ਦਾ ਰਿਐਕਸ਼ਨ ਕੀ ਹੋਣਾ? ਪਹਿਲਾਂ ਜਿਨ੍ਹਾਂ ਨੇ ਹਿਸਟੋਰੀਕਲੀ ਪੰਜਾਬ ਨਾਲ ਧੋਖੇ ਕੀਤੇ, ਪੰਜਾਬ ਦਾ ਪਾਣੀ ਵੰਡਤਾ, ਪੰਜਾਬ ਤੇ ਕਿੰਨਾ ਜ਼ਬਰ ਢਾਇਆ ਗਿਆ, ਪੂਰਾ ਦਹਾਕਾ ਚੁਰਾਸੀ ਵਾਲਾ, ਅਸੀਂ ਤਾਂ ਉਹਨਾਂ ਦੀਆਂ ਸਰਕਾਰਾਂ ਬਣਾਤੀਆਂ ਯਾਰ। ਸਾਡੇ 'ਚ ਜ਼ਮੀਰ ਨਾਂ ਦੀ, ਆਤਮਾ ਨਾਂ ਦੀ ਚੀਜ਼ ਹੋਵੇ ਤਾਂ ਤਾਂ ਹੈ ਨਾ। ਆ ਮੰਨ ਮੰਨ ਗਿਆ ਤੁਹਾਨੂੰ ਪੰਜਾਬੀਓ। ਕਦੇ ਹੋਰ ਕਿਸੇ ਨਾਲ ਹੋ ਰਿਹਾ ਹੈ? ਦੇਸ਼ ਦੀ ਹਿਸਟਰੀ 'ਚ ਹੈ ਕਿ ਉਹਦੀ ਰਾਜਧਾਨੀ ਨਾ ਹੋਵੇ ਸੂਬੇ ਦੀ? ਐਸ ਹਿੰਦੁਸਤਾਨ 'ਚ ਹੈ? ਸਾਡੇ ਨਾਲ ਹੈ। ਜਿਹੜੀ ਟੈਂਪਰੇਰੀ ਰਾਜਧਾਨੀ ਸੀ ਉਹਨੂੰ ਵੀ ਖੋਹ ਲਿਆ, ਖੋਹ ਰਹੇ ਨੇ। ਪਾਣੀ ਸਾਡਾ, ਪਾਣੀਆਂ ਤੇ ਸਾਡਾ ਨਾਂ ਪੰਜਾਬ, ਪੰਜਾਬ ਪਾਣੀਆਂ ਤੇ, ਤੇ ਅਸੀਂ ਆਪਦੇ ਇੱਥੇ ਨਹਿਰ ਨਹੀਂ ਕੱਢ ਸਕਦੇ, ਸਾਨੂੰ ਸੈਂਟਰ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ। ਇਹ ਹੈ ਪੰਜਾਬ। ਮੈਂ ਇੱਕੋ ਗੱਲ ਕਹੂੰਗਾ, ਫਿਰ ਦੁਬਾਰਾ ਰਿਪੀਟ ਕਰਦਾ ਕਿ ਜਿਨ੍ਹਾਂ ਨੂੰ ਅਸੀਂ ਆਪਦੀਆਂ ਕੁਰਸੀਆਂ ਤੇ ਬਹਾਇਆ ਹੈ, ਜੋ ਸਾਡਾ ਮੁੱਖ ਮੰਤਰੀ ਹੈ, ਜੋ ਸਾਡੇ ਮਿਨਿਸਟਰਸ ਨੇ, ਜੋ ਸਾਡੀ ਪਾਰਟੀ ਹਕੂਮਤ ਕਰ ਰਹੀ ਹੈ ਔਰ ਜੋ ਸਾਡੀਆਂ ਆਪੋਜੀਸ਼ਨ 'ਚ ਨੇ, ਉਹ ਅੱਗੇ ਲੱਗ ਕੇ ਲੜਨ। ਪੰਜਾਬ ਉਹਨਾਂ ਦਾ ਸਾਥ ਦੇਊਗਾ, ਅਸੀਂ ਨਾਲ ਬੈਠਾਂਗੇ। ਇਸ ਕਾਨੂੰਨ ਨੂੰ ਨਹੀਂ ਬਣਨ ਦੇਣਾ ਚਾਹੀਦਾ। ਇਹਦੇ ਲਈ ਕਿਸੇ ਵੀ ਹੱਦ ਤੱਕ ਜਾਣਾ ਪਵੇ, ਜਾਣਾ ਚਾਹੀਦਾ। ਪੰਜਾਬ ਸਰਕਾਰ ਮੋਹਰੀ ਬਣੇ। ਇਹ ਨਹੀਂ ਕਿ ਬਦਲੀਆਂ ਕਰਨ ਨੂੰ ਇਹ ਸਰਕਾਰਾਂ ਹੋਣ ਤੇ ਲੜਨ ਲਈ ਲੋਕ ਅੱਗੇ ਲੱਗਣ, ਜਿਵੇਂ ਕਿ ਪਹਿਲਾਂ ਹੁੰਦਾ ਰਿਹਾ। ਸਰਕਾਰ ਨੂੰ ਅੱਗੇ ਲੱਗਣਾ ਪਊਗਾ, ਨਹੀਂ ਤਾਂ ਮੈਂ ਲੋਕਾਂ ਨੂੰ ਕਹੂੰਗਾ ਇਹਨਾਂ ਨੂੰ ਮਾਰੋ ਪਰੇ ਚਲਾ ਕੇ। ਅੱਗੇ ਤੋਂ ਜਦੋਂ ਵੋਟਾਂ ਆਉਣ ਵਾਲੀਆਂ ਇੱਥੇ, ਇਹਨਾਂ ਨੂੰ ਨੇੜੇ ਨਾ ਲੱਗਣ ਦਿਓ ਜੇ ਪੰਜਾਬ ਦੇ। ਇਹਨਾਂ ਦਾ ਹੱਕ ਕੀ ਹੈ ਪੰਜਾਬ ਦੇ ਰਿਸੋਰਸਸ ਤੇ, ਜੇ ਪੰਜਾਬ ਲਈ ਇਹ ਖੜ ਹੀ ਨਹੀਂ ਸਕਦੇ? ਕੋਈ ਦੁਨੀਆ ਦੀ ਸਰਕਾਰ ਵਿਖਾ ਦਿਓ ਮੈਨੂੰ, ਦੇਸ਼ ਦੀ ਵਿਖਾ ਦਿਓ, ਜਿੱਥੇ ਲੋਕ ਆਪਦੀ ਲੋਕਾਂ ਨਾਲ, ਆਪਦੀ ਜ਼ਮੀਨ ਨਾਲ, ਆਪਦੇ ਰਿਸੋਰਸਸ ਨਾਲ ਖੜਦੇ ਨਾ ਹੋਣ। ਇੱਕ ਵਾਹਿਦ ਸੂਬਾ ਹੈ ਪੰਜਾਬ। ਕਿਉਂਕਿ ਜਿਵੇਂ ਅਸੀਂ ਬਹਾਦਰੀ 'ਚ ਕਮਾਲ ਹੈ, ਐਕਸਟ੍ਰੀਮ ਹੈ। ਵਫਾਦਾਰੀ 'ਚ ਉਵੇਂ ਅਸੀਂ ਗੱਦਾਰੀਆਂ 'ਚ ਵੀ ਐਕਸਟ੍ਰੀਮ ਹੈ। ਇਹ ਲਾਲ ਸਿੰਘ, ਤੇਜਾ ਸਿੰਘ, ਭਾੜਾ ਸਿੰਘ, ਦੀਵਾਨ, ਇਹ ਸਭ ਸਾਡੇ ਹੀ ਜੰਮੇ ਨੇ। ਜੇ ਸਾਡੇ ਭਗਤ ਸਿੰਘ, ਸਰਾਭਾ, ਹਰੀ ਸਿੰਘ ਨਲਵਾ ਸਾਡੇ ਨੇ ਨਾ, ਤੇ ਇਹ ਵੀ ਸਾਡੇ ਹੀ ਨੇ। ਤੇ ਆ ਹੁਣ ਵਾਲੇ ਜਿੰਨਾ ਪੋਲੀਟੀਕਲ ਸਪੈਕਟਰਮ ਫਿਰਦਾ ਆਹੀ ਹੈ ਜ਼ਿਆਦਾਤਰ। ਜੇ ਨਹੀਂ ਤਾਂ ਰੀੜ੍ਹ ਦੀ ਹੱਡੀ ਵਿਖਾਉਣ ਤੇ ਲੱਗਣ ਅੱਗੇ। ਔਰ ਇੱਕ ਤੁਹਾਨੂੰ ਯਾਦ ਦੱਸ ਦਿਆਂ, ਗੋਂਗਲੂਆਂ ਤੋਂ ਮਿੱਟੀ ਨਾ ਝਾੜਿਓ ਜੇ। ਅਸੀਂ ਤੁਹਾਡਾ ਕੋਈ ਸਪੈਸ਼ਲ ਸੈਸ਼ਨ ਦੇ ਵਿੱਚ ਮਤਾ ਪਾਸ ਹੁੰਦਾ ਨਹੀਂ ਵੇਖਣਾ, ਅਸੀਂ ਵੇਖਣਾ ਤੁਹਾਡੇ ਉੱਤੇ ਪਾਰਲੀਮੈਂਟੇਰੀਅਨ ਕੀ ਕਰਦੇ ਨੇ। ਕੀ ਉਹ ਅਸਤੀਫਾ ਦੇਣਗੇ ਜੇ ਉਹਨਾਂ ਨੂੰ ਚੱਕ ਕੇ ਬਾਹਰ ਸਿੱਟਿਆ ਗਿਆ? ਕੀ ਪੰਜਾਬ ਸਰਕਾਰ ਇੱਕ ਐਗਜ਼ੀਕਿਊਟਿਵ ਆਰਡਰ ਪਾਸ ਕਰੂਗੀ, ਐਨ ਆਰ ਪਾਰ ਦੀ ਲੜਾਈ ਲੜੂਗੀ ਅੱਗੇ ਲੱਗ ਕੇ? ਜੇ ਨਹੀਂ ਲੜੂਗੀ ਤਾਂ ਤੁਸੀਂ ਦੱਸੋ ਸਾਡੇ ਕਸਟੋਡੀਅਨ ਕਿਵੇਂ ਹੋਏ? ਵੇਖਦੇ ਹਾਂ ਤੁਹਾਡੇ ਵੱਲ ਔਰ ਅਗਲੀਆਂ ਗੱਲਾਂ ਵੀ ਤੁਹਾਡੇ ਨਾਲ ਕਰਦਾ ਰਵਾਂਗਾ। ਪੰਜਾਬ ਵਾਲਿਓ, ਖੜਨਾ ਪਊਗਾ। ਜੇ ਤੁਹਾਡੇ ਕੋਲ ਘਰ ਦੀ ਜ਼ਮੀਨ ਨੱਪਣ ਆ ਜੇ, ਕੀ ਕਰੋਗੇ? ਡਾਂਗ ਚੱਕੂਗੇ ਨਾ? ਤਾਂ ਪੰਜਾਬ ਤੁਹਾਡਾ ਘਰ ਨਹੀਂ। ਔਰ ਜਿਹੜਾ ਤੁਹਾਡਾ ਲਾਣੇਦਾਰ ਅਗਰ ਉਹ ਪਿੱਛੇ ਲੁਕ ਜੇ, ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜੇ, ਕੀ ਕਰਦੇ ਹੁੰਦੇ ਆ ਜੇ ਲਾਣੇਦਾਰ ਨਾਲ? ਉਹੀ ਜਿਹੜੇ ਪਹਿਲਾਂ ਲਾਣੇਦਾਰ ਹੁੰਦੇ ਸੀ ਤੇ ਜਿਹੜਾ ਹੋਣਾ ਉਹਦੇ ਨਾਲ ਕਰਿਓ ਜੇ, ਜੇ ਉਹ ਆਪਦੇ ਘਰ ਲਈ ਖੜਾ ਨਹੀਂ ਹੁੰਦਾਗਾ ਤਾਂ। ਔਰ ਇੱਕ ਬੜੇ ਦੁੱਖ ਦੀ ਗੱਲ ਹੈ, ਅਸੀਂ ਚੁਣਦੇ ਪਾਰਲੀਮੈਂਟ ਦੇ ਇਲੈਕਸ਼ਨਾਂ 'ਚ ਉਹਨਾਂ ਨੂੰ, ਸਾਡੀ ਸਰਕਾਰ ਬਣਦੀ ਹੈ ਹਿੰਦੁਸਤਾਨ 'ਚ, ਸਾਡੇ ਤੋਂ ਖੋਹਣ ਲੱਗ ਜਾਂਦੀ ਹੈ ਸਾਡੀਆਂ ਜ਼ਮੀਨਾਂ, ਸਾਡੇ ਹੱਕ। ਪਤਾ ਨਹੀਂ ਕੀ ਦੁਸ਼ਮਣੀ ਹੈ ਉਹਨਾਂ ਨੂੰ। ਸ਼ਾਇਦ ਆਜ਼ਾਦ ਆਵਾਜ਼ ਚੁੱਭਦੀ ਹੈ, ਜਿਹਨੂੰ ਉਹ ਪਰਮਾਨੈਂਟਲੀ ਕ੍ਰਸ਼ ਕਰ ਦੇਣਾ ਚਾਹੁੰਦੇ ਨੇ, ਦੱਬ ਦੇਣਾ ਚਾਹੁੰਦੇ ਨੇ। ਪਰ ਮੈਂ ਇੱਕ ਉਹਨਾਂ ਨੂੰ ਕਹੂੰਗਾ, ਉਸ ਦੇਸ਼ ਦੀ ਇੱਜ਼ਤ ਉਦੋਂ ਹੀ ਹੁੰਦੀ ਹੈ ਜਦੋਂ ਉਹਦੇ ਦੇਸ਼ ਦੇ ਲੋਕ ਆਜ਼ਾਦ ਆਵਾਜ਼ ਨਾਲ ਰਹਿਣ, ਉਦੋਂ ਹੀ ਇੰਸਟੀਟਿਊਸ਼ਨ ਆਜ਼ਾਦ ਹੋਣ, ਤਾਂ ਹੀ ਉਹ ਅੱਗੇ ਦੇਸ਼ ਲਈ ਵੀ ਖੜ ਸਕਦੇ ਨੇ, ਲੜ ਸਕਦੇ ਨੇ। ਪਰ ਤੁਸੀਂ ਕੀ ਕਰ ਰਹੇ ਹੋ ਦਿੱਲੀ ਵਾਲਿਓ, ਇਹਦੇ ਤੇ ਗੌਰ ਕਰ ਲਿਓ ਜੇ।